ਜੀ ਕੋਲੇ ਸਰ ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਜੀ ਰਾਤੀ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਤੇ ਇਹ ਵੀ ਮੇਨ ਗੇਟ ਬੰਦ ਏ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਇਹ ਉੱਪਰੋਂ ਆਹ ਕਿਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਹੈ ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ ਮੇਨ ਦਰਵਾਜਾ ਹੈ ਉਹ ਮੇਨ ਦਰਵਾਜੇ ਨੂੰ ਉਹਨਾਂ ਨੇ ਕਿਸ ਸ਼ੈਣੀ ਥੋੜੀ ਜਾਂ ਕਿਸ ਦਾਤਲ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5 5.5 ਲੱਖ ਦੇ ਕਰੀਬ ਕੀਪ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਸ ਤੋਂ ਪਹਿਲਾਂ ਵੀ ਹਾਂ ਜੀ ਪਹਿਲੇ ਵੀ 1.5-2 ਸਾਲ 1.5 ਸਾਲ ਪਹਿਲੇ ਬੱਚੇ ਦਾ ਤਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿਛੋਂ 1.5 ਤੋਂ 2 ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5 ਸਵਾ 5 ਲੱਖ ਦੇ ਕਰੀਬ ਫਿਰ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਗਏ ਨੇ ਇਹ ਕਿਨੇ ਪਰਿਵਾਰ ਇੱਥੇ ਰਹਿੰਦੇ ਸੀ ਪਰਿਵਾਰ ਦੇਖੋ ਜੀ ਇਸ ਟਮ ਦੋ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆ ਜੀ ਦਾ ਤੇ ਸੂਰਜ ਨਾਂ ਹੈ ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਉੱਪਰ ਵੀ ਉਹਨਾਂ ਫੁੱਲਾ ਫਰਾਈ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਆਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨੇ ਬੈਠੇ ਖਲੋਤੇ ਨੇ ﺍﻟमारੀਆਂ ਉਫਰੋਲ ਕੇ ਗਏ ਨੇ ਸਾਰੀਆਂ ﺍﻟमारੀਆਂ ਚ ਵੇਖਿਆ ਉਹਨਾਂ ਨੂੰ ਉਹਨੇ ਉੱਥੇ ਕੱਖ ਨਹੀਂ ਲੱਭਾ ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਹੁਣੇ ਕੋਈ ਨਾਲ ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫੇ ਅਸੀਂ ਉ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉੱਥੇ ਤੱਕ ਕਰੀਏ ਕੰਮ ਹਾਂਜੀ ਤੁਹਾਡੇ ਸਾਰੇ 5 ਲੱਖ ਦੀ ਰਾਤ ਚੋਰੀ ਹੋ ਗਈ ਕਿਸ ਤਰ੍ਹਾਂ ਇਹ ਸਾਰੀ ਘਟਨਾ ਵਾਪਰੀ ਇਹ ਜੀ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕੇ ਅੰਦਰ ਆਪਣਾ ਪਿਛਲਾ ਕੰ ਜਾਲੇ ਦੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋੜੀ ਹੋਈ ਪਈ ਸੀ ਅੰਦਰ ਤੇ ਹੁਣ ਤੋਂ ਅਕੀ ਆਪਾਂ ਵੇਖਿਆ ਜਦੋਂ ਅੰਦਰ ਅਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ ਤੁਸੀਂ ਆਣ ਕੇ ਦੇਖਿਆ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਟੁੱਟੇ ਹੋਏ ਸੀ ਮਗਲ ਦੇ ਬੰਨੇ ਜੀ ਮਗਲ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਟਾਲੇ ਟੁੱਟੇ ਪਏ ਹੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਹੈ ਵਿੱਚੋਂ ਕਿ ਕੀ ਮੰਗ ਕਰਦੇ ਆ ਅਸੀਂ ਜੀ ਮੰਗ ਕਰਦੇ ਆ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆ ਸਾਡੀ ਤੇ ਸਰਮਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਸ ਬਾਰੇ ਜੇ ਅਗਰ ਬਈ ਚਾਂਸ ਆਡੇ ਪੁਲਿਸ ਨਹੀਂ ਹੈ ਸੁਣਦੀ ਅਸੀਂ ਦਰਖਾਸਤ ਦੇ ਕੇ ਆਏ ਆ ਅਸੀਂ ਉੱਚ ਅ fırsਰ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਸੀਂ ਇਹ ਚੀਜ਼ ਨੂੰ ਐਰ ਕੀ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਚਲਦਾ ਹੈ ਤੇਰਾ ਅਸੀਂ ਛੱਡ ਕੱਢ ਕੇ ਛੱਡਣਾ ਅਹੀਂ ਸ਼ਨੀਵਾਰ ਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਅਹੀਂ ਗਏ ਹਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਘਰ ਚ ਐਂਟਰੀ ਹੋਈ ਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ ਗੇਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਕਲ ਟੁੱਟੋਆ ਸੀ ਅਹੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਇ ਤੇ ਉਹਨਾਂ ਨੇ ਦੱਤਰ ਦੁੱਤਰ ਮਾਰ ਕੇ ਜੋ ਵੀ ਜਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਕਤਰ ਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਇਆ ਲੈ ਕੇ 5 5.5 ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੋਟ ਉਨ ਕੀ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਏ ਵੀ ਚੰਗੇ ਤਰੀਕੇ ਨਾਲ ਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਵਾ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਇਹ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ ਸਾਨੂੰ ਪ੍ਰਸ਼ਾਸਨ ਵਾਲੇ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ